ਸਰਕਾਰੀ ਆ ਨਾ, ਕੁਛ ਕੁ ਘਰਾਂ ਦੇ ਪੈਂਦਾ, ਕੁਛ ਕੁ ਘਰਾਂ ਦੇ ਨਹੀਂ ਵੀ ਪੈਂਦਾ। ਜਿਹੜੀਆਂ ਆਂਢ ਗੁਆਂਢ ਏਰੀਆ ਕਰਨ ਵਾਲਾ ਵੀ ਰਹਿੰਦਾ, ਬ੍ਰਾਂਚਾਂ ਵੀ ਰਹਿੰਦੀਆਂ ਨੇ ਪਾਉਣ ਵਾਲੀਆਂ। ਆਪਾਂ ਨੇ ਉਹਦੇ ਸੰਬੰਧ 'ਚ ਬੁਲਾਇਆ ਤੁਹਾਨੂੰ ਸਾਰੀ ਸੰਗਤ ਨੂੰ ਵੀ ਜਿਹੜੀਆਂ ਬ੍ਰਾਂਚਾਂ ਪਾਉਣ ਵਾਲੀਆਂ ਨੇ, ਉਹਦੇ ਵਿੱਚ ਵੀ ਨਾਲ ਹੁਣ ਲੱਗ ਲਗਾ ਕੇ ਪਾ ਲਓ ਬ੍ਰਾਂਚਾਂ। ਆਪਣੇ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਬਕਾਇਦਾ ਸਾਰੇ ਪਿੰਡਾਂ 'ਚ ਸੁਨੇਹੇ ਲਾ ਲਾ ਕਹਿੰਦਾ ਵੀ ਜਿਹੜੇ ਕੋਈ ਨਹਿਰੀ ਪਾਣੀ ਦੇ ਤੁਹਾਡੇ ਕੰਮ ਅਧੂਰੇ ਪਏ ਨੇ, ਤੁਸੀਂ ਕਰਵਾ ਲਓ।
ਠੀਕ ਹੈ, ਕਿਉਂਕਿ ਪ੍ਰਪੋਜ਼ਲ ਪੰਚਾਇਤ ਨੇ ਬਣਾ ਕੇ ਦੇਣੀ ਹੁੰਦੀ ਆ ਵੀ ਕਿੱਥੇ ਲੋੜ ਹੈ।
ਤੇ ਜਿੱਥੇ ਜਿੱਥੇ ਜਿਹਦੇ ਖੇਤ ਦੀ ਜਿਹਨੂੰ ਦਿੱਕਤ ਆ, ਉਹ ਅਗਲਾ ਆਪ ਦੱਸੂਗਾ ਹਨਾ।
ਜੇ ਇਹਨਾਂ ਨੂੰ ਦੱਸਾਂਗੇ ਆਪਾਂ ਫਿਰ ਉੱਥੇ ਹੀ ਪੈਣਗੇ।
ਜਿਹੜਾ ਆਂਢ ਗੁਆਂਢ ਕਰਨ ਤੋਂ ਏਰੀਆ ਰਹਿੰਦਾ, ਉਹ ਵੀ ਚਲੋ ਆਪਾਂ ਕਿਸੇ ਪ੍ਰਸ਼ਾਸਨ ਦੇ ਨਾਲ ਉਹਨਾਂ ਦੇ ਧਿਆਨ 'ਚ ਲਿਆ ਕੇ ਆਪਾਂ ਉਹਨੂੰ ਵੀ ਸੈੱਟ ਕਰਾ ਲਾਂਗੇ। ਤੇ ਬਾਕੀ ਜਿਹਦੇ ਬ੍ਰਾਂਚਾਂ ਪਾਉਣ ਵਾਲੀਆਂ ਰਹਿੰਦੀਆਂ ਨੇ ਆਂਢ ਗੁਆਂਢ ਦੇ ਵਿੱਚ ਆ, ਤੇ ਉਹ ਵੀ ਪਵਾ ਲਾਂਗੇ। ਤੇ ਜਿਹੜਾ ਨਵਾਂ ਏਰੀਆ ਜੋੜਨ ਵਾਲਾ, ਉਹ ਵੀ ਜੁੜ ਜੂ। ਕੁਛ ਕੁ ਆਪਣੇ ਪਾਈਪਲਾਈਨ ਪੱਟ ਕੇ ਨੀਵੀਂ ਕਰਨ ਵਾਲੀ ਆ, ਉਹਦਾ ਪਾਣੀ ਪੂਣੀ ਦੀ ਲੰਘਣ ਦੀ ਬਹੁਤ ਦਿੱਕਤਾਂ ਆਉਂਦੀਆਂ ਨੇ, ਵੀ ਨਾਲੇ ਉਹਨੂੰ ਸੈੱਟ ਕਰ ਲਾਂਗੇ। ਇੱਕ ਇੱਧਰਲੀ ਲਾਈਨ ਦਾ ਪਾਣੀ ਘੱਟ ਆਉਣ ਲੱਗ ਗਿਆ, ਵੀ ਨਾਲੇ ਇਹਦੇ ਬਾਰੇ ਵਿਚਾਰ ਕਰ ਲੈਂਦੇ ਆ। ਤੇ ਫਿਰ ਤਾਂ ਇਹ ਚੀਜ਼ ਦਾ ਆਪਾਂ ਮੁੱਦਾ ਛੇੜ ਲਾਂਗੇ ਵੀ ਜੇ ਸਾਰੇ ਨਾਲ ਲੱਗ ਲਗਾ ਕੇ ਚੱਲਣਗੇ ਹਨਾ। ਮੇਰਾ ਇਕੱਲੇ ਦਾ ਤਾਂ ਕੰਮ ਹੈ ਨਹੀਂਗਾ ਇਹ, ਦੇਖੋ ਕੰਮ ਆ ਸਾਰਿਆਂ ਦਾ।
ਇਕੱਲੇ ਦਾ ਥੋੜੀ ਜਿਹਾ
ਮੈਨੂੰ ਆਇਆ ਵੀ ਚਲੋ ਤੁਸੀਂ ਮੈਨੂੰ ਅੱਗੇ ਲਾਇਆ, ਮੂਹਰੇ ਲੱਗੋ, ਲੱਗਣ ਨੂੰ ਮੈਂ ਤਿਆਰ ਹਾਂ, ਅੱਜ ਵੀ ਤਿਆਰ ਹਾਂ, ਪਹਿਲਾਂ ਵੀ ਲੱਗਦਾ ਰਿਹਾ, ਤੁਸੀਂ ਲਾਇਆ ਵੀ ਆ, ਵੀ ਚਲੋ ਨਾਲ ਤਾਂ ਤੁਹਾਡਾ ਸਾਥ ਜ਼ਰੂਰੀ ਹੈ। ਬਾਕੀ ਆਪਣੇ ਆ ਮੇਜਰ ਸਾਹਿਬ ਹੈਗੇ ਨੇ, ਇਹਨਾਂ ਨੂੰ ਪਤਾ, ਇੱਕ ਦੋ ਪਿੰਡਾਂ ਦੀ ਇਹ ਕਰਵਾ ਕੇ ਵੀ ਆਏ ਨੇ।
ਹਾਂਜੀ ਹਾਂ।
ਤੇ ਬਾਕੀ ਦੱਸੋ ਜੀ ਇਹਦੇ ਪ੍ਰੋਸੈਸ ਕੀ ਹੈ?
ਚਲੋ ਕੋਈ ਬਾਕੀ ਪ੍ਰੋਸੈਸ ਤਾਂ ਇਹੀ ਹੁੰਦਾ, ਮਤਲਬ ਜਦੋਂ ਆਪਾਂ ਕੋਈ ਵੀ ਕਿਸੇ ਨੂੰ ਦੁੱਖ ਤਕਲੀਫ ਆ ਕੁਛ ਵੀ ਹੈ, ਹੁਣ ਇਕੱਲੇ ਬੰਦੇ ਦੇ ਧਿਆਨ 'ਚ ਵੀ ਨਹੀਂ ਹੁੰਦਾ, ਕਿਉਂਕਿ ਇਹਨੇ ਮਤਲਬ ਡਿਊਟੀ ਲਾਈ ਹੁੰਦੀ ਹੈ ਇਹਨਾਂ ਦੀ ਵੀ ਸਾਨੂੰ ਗੌਰਮੈਂਟ ਨੇ ਵੀ ਜਿਹੜਾ ਕੁਛ ਇਹ ਦੱਸਣਗੇ ਵੀ ਕਿੱਥੇ ਲੋੜ ਆ ਕਿ ਕਾਸੇ ਚੀਜ਼ ਦੀ, ਉੱਥੇ ਦੱਸਣਗੇ, ਮਤਲਬ ਉੱਥੇ ਹੀ ਬਣੂਗੀ ਇਹ। ਜਿਵੇਂ ਕੋਈ ਪੈਸਾ ਆਉਂਦਾ ਹੈ, ਇਹ ਉਹ ਦੇਖਦੇ ਨੇ ਵੀ ਕਾਹਦੇ ਵਾਸਤੇ ਮਤਲਬ ਇਹ ਅਸੀਂ ਦਈਏ, ਕਾਹਦੇ ਵਾਸਤੇ ਇਹਨਾਂ ਨੇ ਮਤਲਬ ਵੰਡ ਕਰਨੀ ਉਹਦੀ ਵੀ ਇਹ ਪੈਸੇ ਪੈਸੇ ਦੀ ਮਤਲਬ ਆਹ ਚੀਜ਼ ਬਣਨੀ ਚਾਹੀਦੀ ਆ, ਜੇ ਤੁਸੀਂ ਦੱਸੋਗੇ ਉਹੀ ਮਤਲਬ ਇਹ ਕਹਿਣਗੇ, ਉਸੇ ਲੋਟੀ ਪਾਉਣਗੇ,
ਪੈਸਾ ਉੱਥੇ ਹੀ ਲੱਗੂ ਜਿੱਥੇ।
ਤੇ ਆਪਣੇ ਨਹਿਰੀ ਮਹਿਕਮੇ ਦਾ ਪਟਵਾਰੀ ਨੇ ਜਾਂ ਵੀ ਜੋ ਵੀ ਮੁਲਾਜ਼ਮ ਇਹਦੇ ਨਹਿਰੀ ਵਿਭਾਗ ਦੇ ਨਾਲ ਜੁੜੇ ਹੋਏ ਨੇ, ਫਿਰ ਇੱਕ ਦਿਨ ਆਪਾਂ ਉਹਨਾਂ ਦਾ ਵੀ ਪ੍ਰੋਗਰਾਮ ਰਖਾ ਲੈਂਦੇ ਹਾਂ ਨਾ।
ਉੱਥੇ ਹੀ ਲੱਗੂਗਾ। ਹਾਂ ਜੀ, ਹਾਂਜੀ।
ਤੇ ਉਹਦੇ ਹਿਸਾਬ ਨਾਲ ਆਪਾਂ ਉਹਨਾਂ ਨੂੰ ਕੋਈ ਨਿਸ਼ਾਨੀ ਲਵਾਉਣੀ ਆ, ਕੋਈ ਨਕਸ਼ੇ ਤਹਿਤ ਕਢਵਾ ਕੇ ਨਕਸ਼ਾ ਵੀ ਆਹ ਆਹ ਖੇਤਾਂ ਨੂੰ ਪਾਣੀ ਰਹਿੰਦਾ ਲੱਗਣ ਕਨੀਓ, ਤੇ ਇਹਨਾਂ ਇਹਨਾਂ ਦੀਆਂ ਬ੍ਰਾਂਚਾਂ ਰਹਿੰਦੀਆਂ ਨੇ।
ਉਹਨੇ ਤਾਂ ਸਾਹਿਬ ਨੇ ਤਾਂ ਇਹ ਗੱਲ ਕਹੀ ਤੀ, ਕਿਉਂ ਵੀ ਸਾਹਿਬ ਤਾਂ ਇਹ ਗੱਲ ਕਹਿ ਕੇ ਗਿਆ ਵੀ ਪਹਿਲਾਂ ਤਾਂ ਤੁਸੀਂ ਬ- ਆਹ ਅ, ਜਿਹੜੀ ਅਨਕਮਾਂਡ ਏਰੀਆ ਵੀ ਪਹਿਲਾਂ ਤਾਂ ਇਹ ਪਵਾਓ, ਨਾਲ ਬਰਾਂਚਾਂ ਲਵਾਓ, ਫਿਰ ਮਾਰਗ ਕਰਾਓ ਨਕਸ਼ਾ, ਉਸ ਤੋਂ ਬਾਅਦ
ਬਾਰਬੰਦੀ ਮੰਗਾ ਲਿਓ, ਇੱਕ ਬਾਰਬੰਦੀ ਦਾ ਨਕਸ਼ਾ ਆ ਜਾਊਗਾ, ਇੱਕ ਇਹ ਫਾਰਮ ਹੁੰਦਾ ਮਤਲਬ ਜੇ ਕੋਈ ਇਸ ਤਰ੍ਹਾਂ ਕਰਨ ਨਾਲ ਉਹਦੇ ਵਿੱਚ ਬਣਾ ਲੈਂਦੇ ਨੇ ਪ੍ਰਪੋਜ਼ਲ, ਜੇ ਮੋਗੇ ਦਾ ਸਾਈਜ਼ ਵੱਡਾ ਕਰਨਾ ਹੋਵੇ ਕਰਨਾ ਸਾਰਾ ਕਰ ਜਾਂਦੇ ਨੇ।
ਇਹਦਾ ਕੰਮ ਦਾ ਪ੍ਰੋਸੈਸ
ਬਾਰਬੰਦੀ।
ਹੋਰ ਕਿਆ, ਜੇ ਪਾਣੀ ਵੀ ਰਹਿੰਦਾ, ਪਾਣੀ ਜਿਹੜਾ ਆਪਣਾ ਪੈਣ ਕਰਿਓ
ਸਟਾਰਟ ਕਰ, ਇਹਦਾ ਇਹਦਾ ਕੰਮ ਦਾ
ਹਾਂਜੀ, ਬਾਣੀ ਹਾਂ ਬਾਜੂਗਾ ਜੇ ਅਣਕਮਾਂਡ
ਸਾਰੇ ਪਾਣੀ ਵੀ ਵਰ ਜੂਗਾ, ਪਾਣੀ ਰਹਿੰਦੇ ਪਿੰਡ ਹੁਣ। ਹੋਰ
ਜੇ ਆਪਣਾ ਅੰਡਰ ਕਮਾਂਡ ਏਰੀਆ ਹੁੰਦਾ ਜਿਹੜਾ ਬਕਾਇਆ ਪਿਆ ਵਾਹਣ ਦਾ ਜੁੜਨ
ਆਪਾਂ
ਹੋਰ
ਕਨੀਓ, ਤੇ ਜੇ ਉਹ ਆਪਣਾ ਵਿੱਚ ਜੁੜਦਾ ਤਾਂ ਆਪਣੇ ਨਾਲਾਂ 'ਚ ਵੀ ਵਾਧਾ ਹੋਊਗਾ।
ਉਹ ਵਿੱਚ ਪਾਉਂਦੇ ਆ,
ਆਪਾਂ ਤਾਂ ਜਾ ਕੇ
ਕੱਲਾ ਇਹ ਨਹੀਂ ਹੈਗਾ ਵੀ ਆਪਾਂ ਆਪਣਾ ਉਹ ਬਹੁਤ ਵੱਡਾ ਨੁਕਸਾਨ ਹੋ ਰਿਹਾ ਪਿੰਡ ਦਾ ਜਿਹੜਾ ਅੰਡਰ ਕਮਾਂਡ ਏਰੀਏ ਦੇ ਵਿੱਚ ਜੁੜਿਆ ਨਹੀਂ।
ਨਕਸ਼ਾ ਮਾਰਗ ਹੋਊਗਾ ਨਾ, ਤਾਂ ਜਾ ਕੇ ਬਰਾਂਚਾਂ ਪਾਉਣਗੇ।
ਕਿਉਂਕਿ ਟਾਈਮ ਤਾਂ ਹਫਤੇ ਦਾ ਉਨਾ ਹੀ ਹੁੰਦਾ ਹੈ।
ਜੇ ਆਪਾਂ ਨਵੇਂ ਜੇ ਆਪਾਂ ਨਵੇਂ ਵਾਹਣ ਵਿੱਚ ਜੁੜਦੇ ਨੇ ਤਾਂ ਆਪਣਾ ਪਾਣੀ ਦਾ ਪਾਣੀ 'ਚ ਵੀ ਵਾਧਾ ਹੁੰਦਾ, ਝਿਰੀ 'ਚ ਵਾਧਾ ਹੁੰਦਾ ਤੇ ਨਾਲਾਂ ਦਾ ਪਾਣੀ ਵੀ ਵੱਧਦਾ। ਬਾਕੀ ਹੁਣ ਇੱਕ ਬੇਨਤੀ ਆ ਵੀ ਦੇਖੋ ਮੂਹਰੇ ਲੱਗੋ ਜਿਹੜੇ ਬੰਦੇ ਲੱਗਦੇ ਨੇ ਕਿਸੇ ਗੱਲ 'ਚ, ਤੇ ਤੁਰ ਫਿਰ ਕੇ ਸਾਰਾ ਅੱਗੇ ਕੋਈ ਪ੍ਰਸ਼ਾਸਨ ਤੋਂ ਕਰਾਉਣਾ ਨਹੀਂ ਪ੍ਰਸ਼ਾਸਨ ਚਲੋ ਆਪਾਂ ਨੂੰ ਆਪਣੇ ਮੰਤਰੀ ਸਾਹਿਬ ਆਪ
ਬਾਕੀ ਹੈ ਨਾ। ਜਿਹਦੀਆਂ ਬਰਾਂਚਾਂ ਹੈਗੀਆਂ, ਦੋ ਦੋ ਬੰਦੇ ਲੈ ਲਓ ਬਰਾਂਚਾਂ ਵਾਲਿਆਂ ਦੇ।
ਜਿਹੜੀ ਆਹ ਚੀਜ਼ ਹੈ, ਤੁਸੀਂ ਨਾ ਕਮੇਟੀ ਬਣਾ ਲਓ ਇੱਕ।
ਕਮੇਟੀ ਬਣਾਓ।
ਕਮੇਟੀ ਬਣਾ ਲਓ ਸਾਰੇ ਬੰਦਿਆਂ ਦੇ ਵਿੱਚੋਂ।
ਤੁਸੀਂ ਕਮੇਟੀ ਦੇ ਵਿੱਚੋਂ ਜਿਹੜੇ ਵੀ ਬੰਦੇ ਚਲੋ ਅੱਗੇ ਹਿੰਮਤ ਕਰ ਸਕਦੇ ਨੇ, ਫਿਰ ਘਰੇ ਸਰਦਾ ਵਰਦਾ ਦੇਖੋ।
ਜਿਹਦੀਆਂ ਬਰਾਂਚਾਂ ਰਹਿੰਦੀਆਂ ਉਹ ਦੱਸੋ, ਉਹਨਾਂ ਦੇ ਤਿੰਨ ਤਿੰਨ ਬੰਦੇ ਲੈ ਲਓ।
ਹਾਂ, ਜਿਨ੍ਹਾਂ ਦੀਆਂ ਬ੍ਰਾਂਚਾਂ ਰਹਿੰਦੀਆਂ ਨੇ।
ਜਿਹਨਾਂ ਦੀਆਂ ਬਰਾਂਚਾਂ ਰਹਿੰਦੀਆਂ ਨੇ, ਉਹ ਦੱਸੋ ਵੀ ਕਿਹਦੀਆਂ ਰਹਿੰਦੀਆਂ ਨੇ, ਉਹ ਲਿਖਿਆਓ। ਉਹਦੇ ਵਿੱਚ ਤਿੰਨ ਤਿੰਨ ਬੰਦੇ ਦਿਓ ਭਾਈ ਜਿਹੜੇ ਦਿੰਦੇ ਹੋ।
ਉਹ ਮਤਲਬ ਉਹੀ ਬੰਦੇ ਰਾਏ ਕਰ ਲਿਆ ਕਰਨਗੇ।
ਕਮੇਟੀ ਬਣਾ ਲਾਂਗੇ ਇਕੱਠੀ।
ਹਾਂਜੀ, ਇਕੱਠੀ।
ਹੈ।
ਇਕੱਠੀ ਬਣਾਓ ਜੀ, ਬਿਲਕੁਲ।
ਨਾਲ ਪਟਵਾਰੀ ਆ ਜਾਊਗਾ, ਉਹਨਾਂ ਦਾ ਟਾਈਮ ਲੈ ਲੈਂਦੇ ਆਪਾਂ।
ਹਾਂਜੀ।
ਹਾਂ।
ਤੇ ਸਭ ਤੋਂ ਪਹਿਲਾਂ ਆਪਾਂ ਆਪਣੀ ਤੈਅ ਤਾਂ ਕਰ ਲਓ ਨਾ।
ਆਪਣੀ ਤਾਂ ਹੋ
ਕੱਚਾ ਕਾਪਾ ਆਪ ਲਿਖ ਲਓ ਤੇ ਉਹ ਵੀ ਕਮੇਟੀ ਰਜਿਸਟਰਡ ਕਰਾਉਣ ਨੂੰ ਕਹਿਣਗੇ।
ਆਪਾਂ ਇੱਕ ਰਜਿਸਟਰ ਲਾ ਕੇ ਨਾ ਪਹਿਲਾਂ ਤਾਂ ਬੰਦੇ ਬਰਾਂਚਾਂ
ਪਹਿਲਾਂ ਇਹ ਦੇਖ ਲਓ ਜੀ ਕੀ ਕੀ ਕੰਮ ਨੇ, ਉਹ ਸਾਰੇ ਨੋਟ ਕਰ ਲਓ। ਫਿਰ ਕੋਈ ਕਮੇਟੀ ਬਣਾ ਲਓ, ਫਿਰ ਉਹ ਦੇਖ ਲਓ ਕਿਹੜੇ ਢੰਗ ਨਾਲ।
ਕੋਈ ਕੱਚੀ ਕਾਪੀ ਲਾ ਲੈਣੇ, ਉਹਦੇ ਉੱਤੇ ਲਿਖ ਲਓ ਹਨਾ। ਜਿਹੜੇ ਚਲੋ ਸਰਕਾਰ ਤਾਂ ਨਵੀਆਂ ਬ੍ਰਾਂਚਾਂ ਦੇ ਪੈਸੇ ਦੇਊਗੀ, ਜਿਵੇਂ ਆਪਣੀਆਂ ਪੱਟ ਕੇ ਨੀਵੀਆਂ ਕਰਨ ਵਾਲੀਆਂ ਨਾਲਾਂ ਨੇ, ਜਿਹਦੇ ਪਾਣੀ ਨਹੀਂ ਪਹੁੰਚਦਾ, ਦੇਖੋ ਉਹ ਆਪਾਂ ਨੂੰ ਚਾਹੇ ਕਈਆਂ ਨਾਲ ਪਟਾਉਣੀਆਂ ਪੈਣ, ਮਸ਼ੀਨਾਂ ਪਟਾਉਣੀਆਂ ਪੈਣ, ਉਹ ਆਪਾਂ ਨੂੰ ਆਪਣੇ ਭਾਈਚਾਰੇ ਦੀ ਵਜ੍ਹਾ
ਇਹ ਆਪਾਂ ਕਿੱਲਿਆਂ ਦੇ ਪਾ ਲਾਂਗੇ। ਇਹ ਆਪਾਂ ਕਿੱਲਿਆਂ ਦੇ ਪਾ ਲਾਂਗੇ। ਆਪਾਂ ਸੌ ਸੌ ਪੰਜਾਹ ਪੰਜਾਹ ਰੁਪਏ
ਉਹਨਾਂ ਦਾ ਲੱਗਦਾ ਜਿਹਨੇ ਪਟਾਉਣ ਵਾਲੀਆਂ ਉਹਨਾਂ ਦੇ ਕਿੱਲਿਆਂ ਦੇ ਪਾ ਲਓ।
ਤੇ ਉਹ 'ਚ ਵੀ ਪਾਣੀ ਪੂਰਾ ਪੈਣ ਲੱਗ ਜੂ, ਪਿੱਛੇ ਉੱਛਲੀ ਜਾਂਦਾ। ਤੇ ਲਗਭਗ ਸਾਰੇ ਪਿੰਡਾਂ ਦੇ ਵਿੱਚ ਨਵੀਆਂ ਨਾਲਾਂ ਦੇ ਕੰਮ ਚੱਲ ਰਹੇ ਨੇ, ਵੀ ਆਪਾਂ ਵੀ ਇਹਦਾ ਲਾਹਾ ਲੈ ਲਓ ਹਨਾ।
ਹਾਂ ਹਾਂ ਬਿਲਕੁਲ।
ਮੌਕਾ ਵਧੀਆ।
ਪਾਣੀ ਦਾ ਪਤਾ ਫਿਰ ਇਹੀ ਕੰਮ ਕਰਦਾ, ਮੋਟਰਾਂ ਕਣਕ ਤੇ ਚੱਲਣਗੀਆਂ। ਮੋਟਰਾਂ ਦਾ ਮੈਂ ਤਾਂ ਇਸ ਸਾਲ ਥੱਲੇ ਨਹੀਂ ਜਾਂਦਾ ਪਾਣੀ।
ਨੱਕੇ ਸਰਪੰਚ ਲਵਾ ਲਓ, ਜਿਹੜਾ ਹੁੰਦੀਆਂ ਤਾਹਾਂ ਕੋਲੇ ਦਾ ਪਾਣੀ ਉਹਨਾਂ ਨੂੰ ਉਹ ਕਰ ਦਿਓ ਕਿਸੇ ਦਾ ਵੀ।
ਹਾਂ।
ਉਹਦਾ ਬੰਦ ਹੋ ਉਹ ਤਾਂ ਜੇ ਸਾਰੇ ਸਹਿਮਤ
ਉਹਦੇ ਵਿਚਾਲੇ ਉਹਦੇ ਪਾਈਪ ਦੇ ਭੜੋਲੀ ਦੇ ਕੰਧ ਕੱਢ ਕੇ ਵਿਚਾਲੇ ਆਲੇ ਦਾਲੇ ਪਾਈਪਾਂ ਖੜੀਆਂ ਕਰੀਆਂ ਹੁੰਦੀਆਂ ਨੇ, ਉਹਨਾਂ ਦੀ ਬਹੁਤ ਲੋਕਾਂ ਦਾ ਇਤਰਾਜ਼ ਆ। ਇਤਰਾਜ਼ ਹੀ ਵੀ ਜਾਇਜ਼ ਆ ਜਦੋਂ ਪਾਣੀ ਨਹੀਂ ਲੰਘਦਾ ਪੂਰਾ ਅੱਗੇ।
ਦੇਖੋ, ਜੇ ਅਗਲਾ ਕਹਿੰਦਾ ਵੀ ਅ, ਘੱਟ ਪਾਣੀ ਆਉਂਦਾ ਤਾਂ ਮਤਲਬ ਕੱਢੇ, ਤਾਂ ਉਹ ਮਹਿਕਮਾ ਜਵਾਬਦੇਹ ਹੈ ਵੀ ਕਿ- ਕਿਹੜੇ ਢੰਗ ਨਾਲ ਦੱਬੀਆਂ ਨੇ।
ਜੇ ਕਿਤੇ ਉਹ ਪੈਪਾਂ ਸਿੱਧੇ ਜਿਹੇ, ਮੈਨੂੰ ਲੱਗਦਾ ਉਹ ਬੋਰੀ ਹੋਈ ਨਿਕਲਿਆ ਵੇ ਜਿਹੜੀ ਫਸੀ ਹੋਈ ਹੈ ਮੰਡੀ ਲਵੇ।
ਆਰ ਪਾਰ ਟੱਪ ਜੂਗੀ ਉਹ।
ਦਾ ਪੈ ਜੂ ਇੱਧਰ ਉਹਦੀ, ਉਹ ਨੱਕਾ ਖੜਾ ਹੁਣ ਕਿੰਨੇ ਕੁ ਜਾਵੇ ਉਹ।